ਸਭ ਤੋਂ ਪਹਿਲਾਂ ਅਸੀਂ ਗੁਰੂ ਘਰ ਖੜ੍ਹੇ ਹਾਂ, ਫਤਿਹ ਦੀ ਸਾਂਝ ਅਰਜ਼ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰੁੱਖਾਂ ਤੇ ਕੰਮ ਕਰਦੇ ਕਰਦੇ ਅਸੀਂ ਇੱਕ ਯਾਤਰਾ ਕੀਤੀ ਸੀ ਤਖਤ ਸ੍ਰੀ ਕੇਸਗੜ੍ਹ ਸਾਹਿਬ ਤੋਂ ਚੱਲਦੇ ਹੋਏ ਤਖਤ ਸ੍ਰੀ ਦਮਦਮਾ ਸਾਹਿਬ ਤੱਕ ਅਸੀਂ ਕਵਰ ਕੀਤਾ। ਜਿੰਨੇ ਪਿੰਡ ਆਏ, ਉਹਦੇ ਵਿੱਚ ਅਸੀਂ ਦਰਸ਼ਨ ਕੀਤੇ। ਜਿਹੜੇ ਰੁੱਖ ਉਸ ਸਾਨੂੰ ਦਿਖੇ, ਉਹਨਾਂ ਨੂੰ ਰਿਕਾਰਡ 'ਚ ਲਿਆਂਦਾ ਤੇ ਬਹੁਤ ਸਾਰੇ ਗੁਰੂ ਘਰਾਂ ਵਿੱਚ ਰੁੱਖਾਂ ਦੀ ਕਿਸੇ ਕਾਰਨਾਂ ਕਰਕੇ ਉੱਥੇ ਮੌਜੂਦ ਨਹੀਂ ਸੀਗੇ। ਉਹਨੂੰ ਸਾਡੀ ਇੱਛਾ ਸੀਗੀ ਗੁਰੂ ਪਾਤਸ਼ਾਹ ਜਦੋਂ ਡਿਊਟੀ ਲਾਊਗਾ ਸਾਡੀ, ਤਾਂ ਹੌਲੀ ਹੌਲੀ ਉਹ ਰੁੱਖਾਂ ਨੂੰ ਅਸੀਂ ਵਾਪਸ ਲਿਆਵਾਂਗੇ। ਮਤਲਬ ਅੱਜ ਅਸੀਂ ਪਿੰਡ ਰਾਮਪੁਰ ਪਹੁੰਚੇ ਹੋਏ ਹਾਂ। ਇੱਥੇ ਰੇਰੂ ਸਾਹਿਬ ਗੁਰਦੁਆਰਾ ਸੀ, ਜਦੋਂ ਦਰਸ਼ਨ ਕੀਤੇ ਸਾਨੂੰ ਉਦੋਂ ਵੀ ਖਿਆਲ ਆਇਆ ਵੀ ਰੇਰੂ ਦਾ ਰੁੱਖ ਇੱਥੇ ਨਹੀਂ ਸੀ, ਪਰ ਇੱਛਾ ਸੀਗੀ ਵੀ ਜਦੋਂ ਵੀ ਗੁਰੂ ਪਾਤਸ਼ਾਹ ਸਾਡੀ ਡਿਊਟੀ ਲਾਉਣਗੇ, ਜ਼ਰੂਰ ਅਸੀਂ ਰੇਰੂ ਰੁੱਖ ਨੂੰ ਲੈ ਕੇ ਆਵਾਂਗੇ। ਤੇ ਅੱਜ ਉਹ ਜਿਹੜਾ ਦਿਨ ਸਾਡਾ ਦਿਹਾੜਾ ਹੈਗਾ, ਅੱਜ ਇੱਥੇ ਅਸੀਂ ਇਕੱਠੇ ਹੋਏ ਹਾਂ। ਮੈਨੇਜਰ ਸਾਹਿਬ ਸਾਡੇ ਹੈਗੇ ਨਾਲ, ਬਾਕੀ ਹੋਰ ਗੁਰਦੁਆਰਾ ਪ੍ਰਬੰਧਕ ਕਮੇਟੀ ਹੈਗੀ ਨਾਲ। ਇਹਨਾਂ ਨਾਲ ਮਿਲ ਕੇ, ਇਹਨਾਂ ਦੇ ਸਹਿਯੋਗ ਨਾਲ ਅਸੀਂ ਰੇਰੂ ਦੇ ਰੁੱਖ, ਅਸੀਂ ਚਾਰ ਰੁੱਖ ਇੱਥੇ ਲਾਉਣ ਲੱਗੇ ਹਾਂ, ਤਾਂ ਕਿ ਜਿਹੜੀ ਯਾਦਗਾਰ ਜਿਹੜੀ ਹੈਗੀ ਆ ਸਾਡੇ ਨਾਲ ਜੁੜੀ ਰਹੇ ਰੁੱਖਾਂ ਦੀ। ਤੇ ਇਸ ਤੋਂ ਇਲਾਵਾ ਅਸੀਂ ਇੱਕ ਫਤਿਹਪੁਰ ਪਿੰਡ ਆ, ਜੰਡ ਸਾਹਿਬ ਉੱਥੇ ਮੌਜੂਦ ਆ, ਉੱਥੇ ਅਸੀਂ ਜਿਹੜੀ ਯਾਤਰਾ ਦੌਰਾਨ 19 ਰੁੱਖ ਲੱਭੇ ਜਿਹੜੇ ਮਿਲੇ ਸਾਨੂੰ, ਉਹਨਾਂ ਨੇ ਇੱਕ ਝਿੜੀ ਪਿੱਛੇ ਉਸ ਪਿੱਛੇ ਲਾਈ। ਉਸ ਵਾਰ ਇੱਕ ਲੋਹਾਰਕਾ ਕਲਾਂ ਪਿੰਡ ਆ ਅੰਮ੍ਰਿਤਸਰ ਸਾਹਿਬ ਕੋਲੇ, ਉੱਥੇ ਇੱਕ ਰੇਰੂ ਸਾਹਿਬ ਗੁਰਦੁਆਰਾ ਮੌਜੂਦ ਆ, ਉੱਥੇ ਵੀ ਰੇਰੂ ਰੁੱਖ ਕਿਸੇ ਕਾਰਨਾਂ ਕਰਕੇ ਮੌਜੂਦ ਨਹੀਂ ਸੀ, ਉੱਥੇ ਵੀ ਅਸੀਂ ਰੇਰੂ ਦੇ ਰੁੱਖ ਨੂੰ ਸਮਰਪਿਤ ਕੀਤਾ, ਲੈ ਕੇ ਗਏ ਸਾਡੀ ਟੀਮ। ਤੇ ਇਸ ਤਰ੍ਹਾਂ ਕਰਕੇ ਸੈਫਲਾਬਾਦ ਪਿੰਡ ਆ ਸਾਡਾ ਕਪੂਰਥਲੇ ਜ਼ਿਲ੍ਹੇ ਵਿੱਚ, ਉੱਥੇ ਛੇਵੇਂ ਪਾਤਸ਼ਾਹ ਸਥਾਨ ਆ, ਉੱਥੇ ਵੀ ਅਸੀਂ 25 ਤੋਂ ਵੱਧ ਕਿਸਮਾਂ ਜਿਹੜੀਆਂ ਸਾਡੀ ਗੁਰਬਾਣੀ ਚ ਅੰਕਿਤ ਹੈਗੀਆਂ ਜਾਂ ਸਾਡੇ ਅਸੀਂ ਰੁੱਖਾਂ ਨੂੰ ਦੇਖਿਆ ਗੁਰੂ ਘਰਾਂ 'ਚ, ਜਾਂ ਰੁੱਖਾਂ ਦੇ ਨਾਮ ਗੁਰੂ ਘਰਾਂ ਪਿੱਛੇ ਪਏ ਆ, ਉਹਨਾਂ ਨੂੰ ਅਸੀਂ ਲਾਇਆ। ਤੇ ਇੱਕ ਪਿੰਡ ਇਸ ਤੋਂ ਬਾਅਦ ਰਤਨ ਪਿੰਡ ਆ, ਰਤਨ ਪਿੰਡ ਵੀ ਗੁਰੂ ਨਾਨਕ ਬਾਗ ਅਸੀਂ ਤਿਆਰ ਕਰਨ ਜਾ ਰਹੇ ਹਾਂ ਉਹਨਾਂ ਦੀ ਪੰਚਾਇਤ ਦੇ ਸਹਿਯੋਗ ਨਾਲ। ਉੱਥੇ ਵੀ ਜਗ੍ਹਾ ਤਿਆਰ ਹੋਈ ਜਾਂਦੀ, ਉੱਥੇ ਵੀ ਅਸੀਂ ਕਰਾਂਗੇ। ਕਰ ਕਲਮਾਂ ਰਾਹੀਂ ਅਸੀਂ ਜਿਹੜੀ ਯਾਤਰਾਵਾਂ ਕੀਤੀਆਂ, ਤਾਂ ਉਹ ਸਾਡੀਆਂ ਅੱਜ ਪਰਮਾਤਮਾ ਨੇ, ਗੁਰੂ ਪਾਤਸ਼ਾਹ ਨੇ ਸਾਨੂੰ ਬਖਸ਼ਿਸ਼ ਬਖਸ਼ੀ ਹੈ ਵੀ ਅਸੀਂ ਇੰਨਾ ਵੱਡਾ ਕਾਰਜ ਗੁਰੂ ਘਰ 'ਚ ਕੀਤਾ ਹੈਗਾ। ਤਾਂ ਹੁਣ ਮੈਂ ਸਾਡੇ ਨਾਲ ਮੈਨੇਜਰ ਸਾਹਿਬ ਖੜ੍ਹੇ ਆ, ਉਹਨਾਂ ਨੂੰ ਕਹਾਂਗਾ ਦੋ ਸ਼ਬਦ ਸਾਡੇ ਸਾਂਝੇ ਕਰਨਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਇਤਿਹਾਸਕ ਸਥਾਨ ਗੁਰਦੁਆਰਾ ਸ੍ਰੀ ਰੇਰੂ ਸਾਹਿਬ, ਪਾਤਸ਼ਾਹੀ ਦਸਵੀਂ, ਜਿੱਥੇ ਕਿ ਗੁਰੂ ਸਾਹਿਬ ਨੇ ਆਪ ਚਰਨ ਪਾ ਕੇ ਇਸ ਸਥਾਨ ਨੂੰ ਪਵਿੱਤਰ ਕੀਤਾ। ਇਸ ਸਥਾਨ ਤੇ ਕਿਸੇ ਟਾਈਮ ਪੁਰਾਤਨ ਰੇਰੂ ਸਾਹਿਬ ਦਾ ਰੁੱਖ ਹੁੰਦਾ ਸੀ, ਜਿਸ ਕਰਕੇ ਗੁਰਦੁਆਰਾ ਸਾਹਿਬ ਦਾ ਨਾਮ ਰੇਰੂ ਸਾਹਿਬ ਪਿਆ। ਤੇ ਅੱਜ ਅਸੀਂ ਇਸ ਸੰਸਥਾ ਦਾ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਕਿ ਆਪਣੇ ਯਾਤਰਾ ਅਨੰਦਪੁਰ ਸਾਹਿਬ ਤੋਂ ਲੈ ਕੇ ਦਮਦਮਾ ਸਾਹਿਬ ਤੱਕ ਕੀਤੀ, ਪੁਰਾਤਨ ਰੁੱਖਾਂ ਦੀ ਜਿਹੜੀ ਲਿਸਟ ਬਣਾਈ ਵੀ ਕਿਹੜੇ ਕਿਹੜੇ ਗੁਰੂ ਘਰ ਕਿਹੜੇ ਕਿਹੜੇ ਰੁੱਖ ਲੱਗੇ ਹੋਏ ਸੀ। ਅਸੀਂ ਇਸ ਸੰਸਥਾ ਦਾ ਕੋਟਨ ਕੋਟ ਧੰਨਵਾਦ ਕਰਦੇ ਹਾਂ। ਅੱਜ ਇਹਨਾਂ ਨੇ ਗੁਰਦੁਆਰਾ ਰੇਰੂ ਸਾਹਿਬ ਵਿਖੇ ਰੇਰੂ ਦੇ ਰੁੱਖ ਲਾਏ ਨੇ ਤੇ ਅਸੀਂ ਵਡਭਾਗੇ ਸਮਝਦੇ ਹਾਂ ਵੀ ਅਸੀਂ ਇਸ ਸਮੇਂ ਸ਼ਾਮਲ ਹੋਏ, ਤੋਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਅੱਗੇ ਵੀ ਇਹ ਉਪਰਾਲੇ ਜਾਰੀ ਰੱਖਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸੰਗਤਾਂ ਜਿਸ ਪਾਵਨ ਸਥਾਨ ਤੇ ਦਰਸ਼ਨ ਕਰਨ ਪਹੁੰਚੇ ਹੋ, ਇਹ ਪਾਵਨ ਸਥਾਨ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਚਰਨ ਛੋਹ ਪ੍ਰਾਪਤ ਹੈ। ਜਦੋਂ ਸਤਿਗੁਰੂ ਮਹਾਰਾਜ ਜੀ ਮਾਛੀਵਾੜਾ ਜੰਗਲ ਤੋਂ ਹੁੰਦੇ ਹੋਏ ਕਟਾਣਾ ਸਾਹਿਬ, ਕਟਾਣਾ ਸਾਹਿਬ ਤੋਂ ਪਿੰਡ ਰਾਮਪੁਰ ਪੁੱਜੇ, ਉਹਨਾਂ ਦੇ ਸਮੇਤ ਪੰਜ ਸਿੰਘ ਸਨ, ਭਾਈ ਦਇਆ ਸਿੰਘ, ਭਾਈ ਧਰਮ ਸਿੰਘ, ਭਾਈ ਮਾਨ ਸਿੰਘ, ਭਾਈ ਗਨੀ ਖਾਂ ਅਤੇ ਨਬੀ ਖਾਨ ਜੀ।
ਅਤੇ ਇਸ ਨਗਰ ਰਾਮਪੁਰ ਦੇ ਵਿੱਚ ਜਦੋਂ ਪਹੁੰਚੇ, ਸਤਿਗੁਰੂ ਮਹਾਰਾਜ ਜੀ ਨੇ ਜੋ ਦਰਖਤ ਸੀ ਰੇਰੂ ਦਾ, ਉਸ ਹੇਠ ਆਰਾਮ ਕੀਤਾ। ਜਦੋਂ ਬਾਬਾ ਭਾਰਾ ਮੱਲ ਜੀ ਨੂੰ ਪਤਾ ਲੱਗਿਆ ਕਿ ਦਸਵੇਂ ਪਾਤਸ਼ਾਹ ਇਸ ਨਗਰ ਵਿੱਚ ਪਹੁੰਚੇ ਨੇ, ਉਹਨਾਂ ਨੇ ਆਪਣੀ ਮਾਤਾ ਨੂੰ ਕਿਹਾ, ਮਾਤਾ ਜੀ, ਜਿਹੜੇ ਗੁਰਾਂ ਦਾ ਤੁਸੀਂ ਜ਼ਿਕਰ ਕਰਦੇ ਸੀ, ਉਹ ਗੁਰੂ ਸਾਡੇ ਨਗਰ ਵਿੱਚ ਪਹੁੰਚੇ ਨੇ। ਮਾਤਾ ਦੇ ਕਹਿਣ ਤੇ ਬਾਬਾ ਭਾਰਾ ਮੱਲ ਜੀ ਦੁੱਧ ਦਾ ਛੰਨਾ ਲੈ ਕੇ ਆਏ ਅਤੇ ਦੁੱਧ ਦੀ ਸੇਵਾ ਕੀਤੀ। ਦਸਵੇਂ ਪਾਤਸ਼ਾਹ ਨੇ ਕਿਹਾ ਕਿ ਭਾਈ, ਤੇਰਾ ਨਾਮ ਕੀ ਹੈ? ਤਾਂ ਬਾਬਾ ਭਾਰਾ ਮੱਲ ਜੀ ਨੇ ਕਿਹਾ ਕਿ ਮੇਰਾ ਨਾਮ ਭਾਰਾ ਮੱਲ ਹੈ। ਤਾਂ ਸਤਿਗੁਰੂ ਮਹਾਰਾਜ ਜੀ ਬਹੁਤ ਖੁਸ਼ ਹੋਏ, ਕਹਿਣ ਲੱਗੇ, ਭਾਈ, ਤੇਰਾ ਨਾਮ ਜਿਵੇਂ ਭਾਰਾ ਮੱਲ ਹੈ, ਤੂੰ ਭਾਰਾ ਰਹੇਗਾ, ਤੇਰੀ ਵੰਸ਼ ਵਧੇਗੀ ਅਤੇ ਆਉਣ ਵਾਲੇ ਸਮੇਂ ਤੇਰੀਆਂ ਪੀੜ੍ਹੀਆਂ ਸੁੱਖ ਭੋਗਣਗੀਆਂ। ਉਸੇ ਜਿੱਥੇ ਸਤਿਗੁਰੂ ਮਹਾਰਾਜ ਜੀ ਨੇ ਦਰਖਤ ਹੇਠ ਆਰਾਮ ਕੀਤਾ ਸੀ ਅਤੇ ਸਮੂਹ ਸਟਾਫ ਵੱਲੋਂ ਅਤੇ ਸੰਸਥਾ ਵੱਲੋਂ ਗੁਰਦੁਆਰਾ ਰੇਰੂ ਸਾਹਿਬ ਵਿਖੇ ਦਰਖਤ ਰੇਰੂ ਦਾ ਲਗਾਇਆ ਜਾ ਰਿਹਾ ਹੈ। ਗੁਰਦੁਆਰਾ ਕਟਾਣਾ ਸਾਹਿਬ ਦੇ ਮੈਨੇਜਰ ਸਰਦਾਰ ਨਰਿੰਦਰਜੀਤ ਸਿੰਘ ਅਤੇ ਮੈਨੇਜਰ ਸਰਦਾਰ ਕੇਹਰ ਸਿੰਘ, ਇਹਨਾਂ ਵੱਲੋਂ ਸਾਰੀਆਂ ਸੰਸਥਾ ਦਾ ਕੋਟਾਨ ਕੋਟ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇਸ ਇਤਿਹਾਸਕ ਜਿਹੜਾ ਸਥਾਨ ਹੈ ਗੁਰਦੁਆਰਾ ਸ਼੍ਰੀ ਰੇਰੂ ਸਾਹਿਬ ਪਾਤਸ਼ਾਹੀ ਦਸਵੀਂ ਦੇ ਵਿੱਚ ਅਸੀਂ ਆਪਾਂ ਖੜ੍ਹੇ ਹਾਂ ਔਰ ਪਿਛਲੇ ਕਾਫੀ ਸਮੇਂ ਤੋਂ ਇਹ ਮਨ ਦੀ ਰੀਝ ਇੱਛਾ ਸੀ ਵੀ ਇੱਥੇ ਰੇਰੂ ਦਾ ਦਰਖਤ ਜੋ ਕਿ ਖਤਮ ਹੋ ਚੁੱਕਿਆ ਸੀ ਵੀ ਇੱਥੇ ਲਗਾਇਆ ਜਾਵੇ ਕਿਸੇ ਨਾ ਕਿਸੇ ਤਰੀਕੇ ਨਾਲ। ਔਰ ਇਸ ਦੀ ਕਾਫੀ ਜਗ੍ਹਾ ਤੇ ਇਸ ਬਾਰੇ ਪਤਾ ਕਰਨ ਉਪਰੰਤ ਪਿਛਲੇ 5-7 ਸਾਲਾਂ ਤੋਂ ਇਹ ਨਹੀਂ ਮਿਲ ਰਿਹਾ ਸੀ ਦਰਖਤ। ਔਰ ਵਣ ਰੇਂਜ ਵਿਭਾਗ ਨਾਲ ਵੀ ਸੰਪਰਕ ਕੀਤਾ, ਕੁਛ ਸਹਾਰਨਪੁਰ ਨਾਲ ਵੀ ਸੰਪਰਕ ਕੀਤਾ, ਦੇਹਰਾਦੂਨ ਵੀ ਸੰਪਰਕ ਕੀਤਾ, ਪਰ ਉਹ ਜਦੋਂ ਮਿਲਿਆ ਤਾਂ ਮੌਕੇ ਤੇ ਸਾਡੇ ਡਾਕਟਰ ਰਜਨੀਸ਼ ਹੈਗੇ ਜਿਹੜੇ ਕਿ ਰਾਉਂਡ ਗਲਾਸ ਫਾਊਂਡੇਸ਼ਨ ਤੋਂ ਹੈਗੇ ਔਰ ਇਹ ਪੰਚਾਇਤ ਡਿਪਾਰਟਮੈਂਟ ਨਾਲ, ਪੰਚਾਇਤ ਵਿਭਾਗ ਦੇ ਨਾਲ ਮਿਲ ਕੇ ਪਿੰਡਾਂ ਦੇ ਵਿੱਚ ਰੁੱਖ ਲਗਾਉਂਦੇ ਹਨ। ਔਰ ਇਹਨਾਂ ਨੇ ਸੰਪਰਕ ਕੀਤਾ ਤੇ ਇਹਨਾਂ ਨੇ ਬੜਾ ਹੀ ਵਧੀਆ ਉਪਰਾਲਾ ਕੀਤਾ ਹੈ ਵੀ ਵਿਰਾਸਤੀ ਜਿਹੜੇ ਰੁੱਖ ਸਾਡੇ ਖਤਮ ਹੋ ਚੁੱਕੇ ਹਨ ਉਹਨਾਂ ਨੂੰ ਦੁਬਾਰਾ ਮੁੜ ਸੁਰਜੀਤ ਕੀਤਾ। ਸੁਰਜੀਤ ਆਪਣੀ ਪਨੀਰੀ ਤਿਆਰ ਕਰਕੇ ਉਹ ਜਿਸ ਜਗ੍ਹਾ ਤੇ ਇਹਨਾਂ ਦੀ ਲੋੜ ਹੁੰਦੀ ਹੈ ਤੇ ਉੱਥੇ ਇਹ ਦਰਖਤ ਇਹ ਲਗਾਏ ਜਾਂਦੇ ਹਨ, ਰੁੱਖ ਲਗਾਏ ਜਾਂਦੇ। ਅੱਜ ਇਸੇ ਗੁਰਦੁਆਰਾ ਸਾਹਿਬਾਨ ਦੇ ਵਿੱਚ ਰੇਰੂ ਸਾਹਿਬ ਦਾ ਰੁੱਖ ਹੈ ਜੋ ਕਿ ਇੱਥੇ ਲਗਾਇਆ ਗਿਆ ਹੈ। ਔਰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।